ਭਾਈ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਜਿਹੜਾ ਜੂਨ 84 ਦਾ 41ਵੀਂ ਜਿਹੜੀ ਵਰਸੀ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਨਾਈ ਗਈ?
ਪਹਿਲਾਂ ਤਾਂ ਮੈਂ ਸ਼੍ਰੋਮਣੀ ਕਮੇਟੀ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਸੁਚੱਜਾ ਪ੍ਰਬੰਧ ਕਰਕੇ ਸਾਰੇ ਜਥੇਬੰਦੀਆਂ ਦੀ ਮਾਣ ਸਨਮਾਨ ਵੀ ਰੱਖਿਆ ਅਤੇ ਆਪਣਾ ਜਿਹੜਾ ਵਿਵਾਦ ਸੀ ਉਹਨੂੰ ਵੀ ਨਹੀਂ ਉੱਠਣ ਦਿੱਤਾ। 40 ਸਾਲ ਹੋ ਗਏ ਹੈ ਇਹ ਜਿਹੜਾ ਮੰਜ਼ਰ ਵੇਖਦਿਆਂ ਨੂੰ, ਜੋ ਅੱਜ 41 ਸਾਲਾਂ ਬਾਅਦ ਅੱਜ ਉਸੇ ਤਰ੍ਹਾਂ ਹੀ ਦਰਦ ਆ, ਉਸੇ ਤਰ੍ਹਾਂ ਨਸੂਰ ਆ, ਉਸੇ ਤਰ੍ਹਾਂ ਹੀ ਸਾਡੇ ਮਨ ਵਿੱਚ ਹੌਕੇ ਆ ਵੀ ਉਸ ਹਿੰਦੁਸਤਾਨ ਦੀ ਸਰਕਾਰ ਜਿਹਨੂੰ ਅਸੀਂ ਯਾਦ ਕਰਾਉਣ ਵਾਸਤੇ ਹਿੰਦੁਸਤਾਨ ਨੂੰ 80% ਕੁਰਬਾਨੀਆਂ ਕੀਤੀਆਂ, 65 ਦੀ, 71 ਦੀ, ਕਾਰਗਿਲ ਦੀ, ਆਹ ਹੁਣ ਚਾਈਨਾ ਵਾਲੇ ਲੋਕਾਂ ਨੂੰ ਕੁੱਟ ਕੇ ਜੇ ਭਜਾਇਆ ਤੇ ਪੰਜਾਬੀਆਂ ਨੇ ਭਜਾਇਆ। ਇੱਥੇ ਭਾਵੇਂ ਅਬਦਾਲੀ ਹੋਵੇ, ਭਾਵੇਂ ਨਾਦਰ ਸ਼ਾਹ ਹੋਵੇ, ਭਾਵੇਂ ਮੱਸਾ ਰੰਗੜ ਹੋਵੇ, ਸਭ ਇੱਕੋ ਹੀ ਰੂਹਾਂ ਕੰਮ ਕਰਦੀਆਂ, ਭਾਵੇਂ ਇੰਦਰਾ ਗਾਂਧੀ ਹੋਵੇ। ਨਿੱਜ ਪ੍ਰਸਤੀ ਦਾ ਜਿਹੜਾ ਹੈ ਨਾ ਉਹ ਦੌਰ ਚੱਲ ਪਿਆ, ਪਰ ਸਿੱਖ ਕਦੇ ਨਿੱਜ ਪ੍ਰਸਤੀ 'ਚ ਪਿਆ ਨਹੀਂ ਸੀ। ਸਿੱਖ ਨੂੰ ਅੱਜ ਵੀ ਨਹੀਂ ਪੈਣਾ ਚਾਹੀਦਾ ਔਰ ਸੁਹਿਰਦ ਬੰਦਿਆਂ ਦਾ ਇੱਕ ਸਮੂਹ ਇਕੱਠਾ ਹੋਵੇ ਅਕਾਲ ਤਖਤ ਸਾਹਿਬ ਦੀ ਤਾਬਿਆ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਕਿਸੇ ਵੀ ਦੁਨਿਆਵੀ ਕੋਰਟ ਦੇ ਨਾਲ ਤੁਲਨਾ ਨਹੀਂ ਹੋ ਸਕਦੀ। ਸੁਪਰੀਮ ਕੋਰਟ ਦੀ ਇੱਕ ਹੱਦ ਹੈ, ਅਕਾਲ ਤਖਤ ਦੀ ਕੋਈ ਹੱਦ ਨਹੀਂ, ਅਕਾਲ ਦੀ ਕੋਈ ਹੱਦ ਨਹੀਂ ਹੁੰਦੀ। ਮੈਂ ਸਮਝਦਾ ਹਾਂ ਕਿ ਇੱਕ ਗਲਤ ਵਿਧੀ ਵਿਧਾਨ ਦੇ ਨਾਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਉਹ ਜਥੇਦਾਰ ਦੇ ਅਹੁਦੇ ਤੋਂ ਲਾਹਿਆ ਗਿਆ, ਜਿਨ੍ਹਾਂ ਕਰਕੇ ਬਹੁਤ ਵੱਡਾ ਇੱਕ ਰੋਸ ਸਿੱਖ ਸੰਗਤ ਦੇ ਮਨਾਂ ਦੇ ਵਿੱਚ ਸੀ। ਤੇ ਜਿਸ ਮਰਿਆਦਾ ਦੇ ਹਿਸਾਬ ਦੇ ਨਾਲ ਜਥੇਦਾਰ ਸਾਹਿਬ ਦੀ ਨਿਯੁਕਤੀ ਹੋਣੀ ਚਾਹੀਦੀ ਸੀ, ਉਹ ਕਿਸੇ ਕਰਕੇ ਉਹ ਨਹੀਂ ਹੋ ਸਕੀ, ਜਿਹਦੇ ਕਰਕੇ ਸਾਡੇ ਮਨਾਂ ਦੇ ਵਿੱਚ ਵੀ ਰੋਸ ਹੈ। ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਇਹ ਦਿਹਾੜੇ ਮਨਾਉਣ ਦਾ ਤਾਂ ਫਾਇਦਾ ਹੈ ਕਿ ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਸਮਝਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਅੱਜ ਜੂਨ 84 ਘੱਲੂਘਾਰੇ ਨੂੰ ਸਮਰਪਿਤ ਜਿਹੜਾ ਸ਼ਹੀਦੀ ਸਮਾਗਮ ਸੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀਤਾ ਗਿਆ। ਸਾਡੇ ਨਾਲ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਮੌਜੂਦ ਨੇ। ਭਾਈ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਜਿਹੜਾ ਜੂਨ 84 ਦਾ 41ਵੀਂ ਜਿਹੜੀ ਵਰਸੀ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਨਾਈ ਗਈ ਹੈ?
ਇੱਕ ਬਹੁਤ ਮੈਂ ਸਮਝਦਾ, ਪਹਿਲਾਂ ਤਾਂ ਮੈਂ ਸ਼੍ਰੋਮਣੀ ਕਮੇਟੀ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਸੁਚੱਜਾ ਪ੍ਰਬੰਧ ਕਰਕੇ ਸਾਰੇ ਜਥੇਬੰਦੀਆਂ ਦੀ ਮਾਣ ਸਨਮਾਨ ਵੀ ਰੱਖਿਆ ਅਤੇ ਆਪਣਾ ਜਿਹੜਾ ਵਿਵਾਦ ਸੀ ਉਹਨੂੰ ਵੀ ਨਹੀਂ ਉੱਠਣ ਦਿੱਤਾ। ਇਹ ਮੈਂ ਸਮਝਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ, ਹਰਜਿੰਦਰ ਸਿੰਘ ਧਾਮੀ ਅਤੇ ਬਾਕੀਆਂ ਦੀ ਬੜੀ ਸੂਝ-ਬੂਝ ਦਾ ਨਤੀਜਾ ਸੀ। ਦੂਜੀ ਗੱਲ, ਜਿਹੜੇ 41 ਸਾਲ ਹੋ ਗਏ ਹੈ ਇਹ ਜਿਹੜਾ ਮੰਜ਼ਰ ਵੇਖਦਿਆਂ ਨੂੰ, ਜੋ ਅੱਜ 41 ਸਾਲਾਂ ਬਾਅਦ ਅੱਜ ਉਸੇ ਤਰ੍ਹਾਂ ਹੀ ਦਰਦ ਆ, ਉਸੇ ਤਰ੍ਹਾਂ ਨਸੂਰ ਆ, ਉਸੇ ਤਰ੍ਹਾਂ ਹੀ ਸਾਡੇ ਮਨ ਵਿੱਚ ਹੌਕੇ ਆ ਵੀ ਉਸ ਹਿੰਦੁਸਤਾਨ ਦੀ ਸਰਕਾਰ ਜਿਹਨੂੰ ਅਸੀਂ ਯਾਦ ਕਰਾਉਣ ਵਾਸਤੇ ਹਿੰਦੁਸਤਾਨ ਨੂੰ 80% ਕੁਰਬਾਨੀਆਂ ਕੀਤੀਆਂ, 65 ਦੀ, 71 ਦੀ, ਕਾਰਗਿਲ ਦੀ, ਆਹ ਹੁਣ ਚਾਈਨਾ ਵਾਲੇ ਲੋਕਾਂ ਨੂੰ ਕੁੱਟ ਕੇ ਜੇ ਭਜਾਇਆ ਤੇ ਪੰਜਾਬੀਆਂ ਨੇ ਭਜਾਇਆ ਖਾਲਸਾ ਪੰਥ ਨੇ। ਤੇ ਉਸ ਹਿੰਦੁਸਤਾਨ, ਆਜ਼ਾਦ ਹਿੰਦੁਸਤਾਨ 'ਚ ਜੋ ਜਿਨ੍ਹਾਂ ਕੁਰਬਾਨੀ, ਜਿਨ੍ਹਾਂ ਆਜ਼ਾਦੀ ਦਵਾਈ, ਉਹਨਾਂ 'ਤੇ ਹਮਲਾ ਕਰਤਾ। ਵਾਅਦਾ ਤਾਂ ਕੀਤਾ ਸੀ ਤੁਹਾਨੂੰ ਉੱਤਰੀ ਭਾਰਤ 'ਚ ਖਿੱਤਾ ਦਿਆਂਗੇ, ਖਿੱਤਾ ਖੁੱਤਾ ਦਿੱਤਾ ਨੂੰ ਉਲਟਾ ਸਾਡੀ ਹਸਤੀ ਨੂੰ ਮਿਟਾਉਣ ਵਾਸਤੇ ਇੱਥੇ ਇੰਦਰਾ ਗਾਂਧੀ ਨੇ ਇਹ ਜਿਹੜਾ ਇਹ ਫੈਸਲਾ ਸੀ, ਇਹ ਗਲਤ ਕੀਤਾ। ਔਰ ਸਿੱਖਾਂ ਦੇ ਜਿਹੜੇ ਜ਼ਖਮ ਨੇ ਉਹ ਫੇਰ ਆਣ ਕੇ 6 ਜੂਨ ਨੂੰ ਜਿਹੜੇ ਆ ਫੇਰ ਅੱਲੇ ਹੋ ਜਾਂਦੇ ਆ, ਰਿਸਦੇ ਰਹਿੰਦੇ ਆ। ਕੋਈ ਨਿਆਂ ਨਹੀਂ ਮਿਲਿਆ, ਨਾ ਇਹਦਾ ਨਿਆਂ ਮਿਲਿਆ, ਨਾ ਸਾਨੂੰ ਉੱਥੋਂ ਦਾ ਜਿਹੜਾ ਦੰਗੇ ਹੋਏ ਦਿੱਲੀਆਂ ਦੇ ਟਾਇਰ ਪਾ ਪਾ ਕੇ ਸਾੜਿਆ ਗਿਆ। ਸੋ ਇੱਥੇ ਭਾਵੇਂ ਅਬਦਾਲੀ ਹੋਵੇ, ਭਾਵੇਂ ਨਾਦਰ ਸ਼ਾਹ ਹੋਵੇ, ਭਾਵੇਂ ਮੱਸਾ ਰੰਗੜ ਹੋਵੇ, ਸਭ ਇੱਕੋ ਹੀ ਰੂਹਾਂ ਕੰਮ ਕਰਦੀਆਂ, ਭਾਵੇਂ ਇੰਦਰਾ ਗਾਂਧੀ ਹੋਵੇ। ਸੋ ਹਮੇਸ਼ਾ ਹੀ ਦਿੱਲੀ ਜਿਹੜੀ ਹੈ ਜਾਂ ਦਿੱਲੀ ਦੇ ਕੋਈ ਵੀ ਹਾਕਮ ਨੇ, ਉਹ ਇਸੇ ਤਰ੍ਹਾਂ ਹੀ ਜਿਹੜਾ ਹਮੇਸ਼ਾ ਹੀ ਅਕਾਲ ਤਖਤ ਸਾਹਿਬ 'ਤੇ ਹਮਲਾ ਕਰਦੇ ਰਹੇ ਔਰ ਇਹਨੂੰ ਢਾਉਣ ਦੀ ਕੋਸ਼ਿਸ਼ ਕੀਤੀ, ਪਰ ਨਾ ਇਹ ਢਹਿਣਾ ਨਹੀਂ। ਉਹਨਾਂ ਲੋਕਾਂ ਦੇ ਝੰਡੇ ਅੱਜ ਖਤਮ ਹੋ ਗਏ ਆ ਜਿਹੜੇ ਇਹਨੂੰ ਢਾਉਂਦੇ ਸੀ। ਅੱਜ ਉਹਨਾਂ ਦੀ ਮਜ਼ਾਰ 'ਤੇ ਕੋਈ ਦੀਵਾ ਬਾਲਣ ਵਾਲਾ ਨਹੀਂ ਰਹਿ ਗਿਆ। ਅਕਾਲ ਤਖਤ ਸਾਹਿਬ ਦਾ ਝੰਡਾ ਅਜੇ ਉਸੇ ਤਰ੍ਹਾਂ ਬੁਲੰਦ ਔਰ ਜਿੰਨਾ ਚਿਰ ਦੁਨੀਆ ਓਨਾ ਚਿਰ ਰਹੂਗਾ। ਜੇ ਕੋਈ ਅਕਾਲ ਤਖਤ ਸਾਹਿਬ ਵੱਲੇ ਅੱਖ ਮਾੜੀ ਨਾਲ ਵੇਖੂਗਾ ਨਾ ਤੇ ਜਾਂ ਸੱਚਖੰਡ ਹਰਿਮੰਦਰ ਸਾਹਿਬ ਵੱਲੇ, ਫਿਰ ਜਿੰਦੇ ਸੁੱਖੇ ਜਿਹੜੇ ਆ ਉਹ ਜੰਮਦੇ ਰਹਿਣਗੇ, ਜਿੰਦਾ ਸਿੰਘ, ਸੁੱਖਾ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਤੇ ਬੇਅੰਤ ਸਿੰਘ ਵੀ ਜੰਮਦੇ ਰਹਿਣਗੇ। ਤੇ ਟਾਕਰਾ ਕਰਨ ਲਈ ਸੰਤ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਉਹ ਪੁਰਾਤਨ ਇਤਿਹਾਸ ਨੂੰ ਜਿਹੜਾ ਹੈ ਬਾਬਾ ਦੀਪ ਸਿੰਘ ਨੂੰ ਦੁਹਰਾਉਂਦੇ ਰਹਿਣਗੇ। ਔਰ ਸਾਨੂੰ ਉਹਨਾਂ ਦੀਆਂ ਇਹਨਾਂ ਮਹਾਨ ਕੁਰਬਾਨੀਆਂ ਜੋ ਉਹ ਦੇ ਕੇ ਗਏ ਨੇ, ਉਹਨਾਂ ਨੂੰ ਹਮੇਸ਼ਾ ਸਾਡੇ ਖਾਸ ਕਰਕੇ ਨੌਜਵਾਨ ਵਰਗ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਉਹਨਾਂ ਦੀ ਕੁਰਬਾਨੀਆਂ ਵੱਲ ਵੇਖੋ। ਕਈ ਇੱਥੇ ਗਾਉਣ ਵਾਲੇ ਜਾਂ ਹੋਰ ਆਪਣੇ ਜਿਹੜੇ ਨੇ ਨੱਚਣ ਵਾਲੇ, ਉਹਨਾਂ ਮਗਰ ਲੱਗ ਕੇ ਆਪਾਂ ਆਪਣੀ ਜਵਾਨੀ ਜਿਹੜੀ ਹੈ ਉਹ ਦੂਜੇ ਪਾਸੇ ਨਾ ਜਾਵੇ, ਨਸ਼ਿਆਂ 'ਚ ਗਲਤਾਨ ਨਾ ਹੋਵੇ ਔਰ ਉਹਨਾਂ ਮਹਾਨ ਸ਼ਹੀਦਾਂ ਤੋਂ ਸੇਧ ਲੈ ਕੇ ਉਹ ਚੱਲੇ।
ਭਾਈ ਸਾਹਿਬ, ਚਾਹੇ ਉਹ ਜਿੰਨੇ ਪੰਜਾਬ ਦੀ ਸੰਗਤ ਹੈ ਉਹ ਘਰ ਬੈਠੀ ਹੈ, ਉਹ ਚਾਹੇ ਹੋਵੇ, ਚਾਹੇ ਫਿਰ ਵਿਦੇਸ਼ਾਂ ਤੋਂ ਬੈਠੇ ਸਿੱਖ ਹੋਣ, ਚਾਹੇ ਫਿਰ ਵਿਰੋਧੀ ਹੋਣ, ਸਾਰਿਆਂ ਦੀ ਨਿਗਾਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਸੀ, ਕਿਉਂਕਿ ਟਕਰਾਅ ਦੀ ਜਿਹੜੀ ਸਥਿਤੀ ਹੈ ਉਹ ਪੂਰੀ ਬਣੀ ਹੋਈ ਸੀ। ਪਹਿਲਾਂ ਬਾਬਾ ਹਰਨਾਮ ਸਿੰਘ ਧੁੰਮਾ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ, ਟਕਰਾਅ ਦੀ ਸਥਿਤੀ ਪੂਰੀ ਬਣੀ ਹੋਈ ਸੀ, ਸਾਰਿਆਂ ਦੀ ਨਿਗਾਹ ਜਿਹੜੀ ਉਹ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਅੱਜ ਬਣੀ ਹੋਈ ਸੀ। ਇਹ ਸਥਿਤੀ ਹਰ ਵਾਰ ਇੱਦਾਂ ਕਿਉਂ ਬਣਦੀ ਹੈ?
ਵੇਖੋ, ਪਤਾ ਕੀ ਗੱਲ ਹੈ, ਮੈਂ ਸਮਝਦਾ ਸਾਡੀ ਕੌਮ ਦੀ ਜਿਹੜੀ ਆ ਬੜੀ ਕਿਰਕਰੀ ਹੋ ਰਹੀ ਆ। ਸਾਡੀ ਕੌਮ ਦੇ ਜਿਹੜੇ ਸਿੱਖੀ ਸਿਧਾਂਤ ਸੀ ਉਹਨਾਂ ਦਾ ਵੀ ਬੜਾ ਘਾਣ ਹੋ ਰਿਹਾ। ਔਰ ਮੈਂ ਸੂਝਵਾਨ ਤੇ ਪੰਥਕ ਹਿਤੈਸ਼ੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ, ਭਾਵੇਂ ਉਹ ਸ਼੍ਰੋਮਣੀ ਕਮੇਟੀ 'ਚ ਬੈਠੇ ਆ, ਚਾਹੇ ਉਹ ਸ਼ਹੀਦਾਂ ਦੇ ਪਰਿਵਾਰ ਨੇ, ਚਾਹੇ ਉਹ ਟਕਸਾਲ ਹੈ, ਚਾਹੇ ਫੈਡਰੇਸ਼ਨ ਹੈ, ਚਾਹੇ ਹੋਰ ਹੈ, ਅਕਾਲੀ ਦਲ ਵੀ ਆ। ਚੰਗੇ ਲੋਕ ਜਿਹੜੇ ਆ ਨਾ, ਜਿਹੜੇ ਸੂਝ ਰੱਖਦੇ ਆ ਔਰ ਜਿਨ੍ਹਾਂ ਨੇ ਪੰਥ ਲਈ ਕੁਰਬਾਨੀਆਂ ਵੀ ਦਿੱਤੀਆਂ, ਜੇਲ੍ਹਾਂ ਵੀ ਕੱਟੀਆਂ ਨੇ, ਉਹਨਾਂ ਨੂੰ ਅੱਜ ਸਿਰ ਜੋੜ ਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਣਾ ਪਊਗਾ। ਅਤੇ ਸਾਡੀ ਜਿਹੜੀ ਮਰਿਆਦਾ ਹੈ, ਸਿਧਾਂਤ ਨੇ, ਉਹਨਾਂ ਸਿਧਾਂਤਾਂ ਪ੍ਰਤੀ ਸਾਰਿਆਂ ਨੂੰ ਜਿਹੜਾ ਹੈ ਉਹ ਸਮਰਪਿਤ ਹੋਣਾ ਪਊਗਾ। ਮੈਂ ਉਹਨਾਂ ਸਾਰਿਆਂ ਨੂੰ ਸੱਦਾ ਦੇਣਾ ਚਾਹੁੰਦਾ, ਇਹਨਾਂ ਵਖਰੇਵਿਆਂ ਨੂੰ ਦੂਰ ਕਰੀਏ। ਇਹ ਜਿਹੜੀ ਗੱਲ ਤੋਂ ਵਖਰੇਵੇਂ ਵੱਧ ਰਹੇ ਨੇ, ਜੇ ਵਧਣਗੇ ਤਾਂ ਸ਼ਕਤੀ ਸਾਡੀ ਘਟਦੀ ਆ, ਸੈਂਟਰ ਸਾਡੀ ਅੱਗੇ ਗੱਲ ਨਹੀਂ ਸੁਣਦਾ। ਅਤੇ ਸਾਡੇ ਜਿਹੜੇ ਬੰਦੀ ਸਿੰਘ ਨੇ 35 35 34 34 ਸਾਲ ਤੋਂ ਅੰਦਰ ਨੇ। ਸੋ ਅੱਜ ਜਿਹੜੀ ਆਵਾਜ਼ ਸੀ, ਜਿਹੜੀ ਸਿੱਖਾਂ ਦੀ ਆਵਾਜ਼ ਅਕਾਲ ਤਖਤ ਸਾਹਿਬ ਤੋਂ ਉੱਠਦੀ ਸੀ, ਸ਼੍ਰੋਮਣੀ ਕਮੇਟੀ ਦੀ ਉੱਠਦੀ ਸੀ, ਅਕਾਲੀ ਦਲ ਦੀ, ਉਹ ਆਵਾਜ਼ ਕਮਜ਼ੋਰ ਹੋਈ ਆ। ਉਸ ਆਵਾਜ਼ ਨੂੰ ਤਗੜਾ ਕਰਨ ਵਾਸਤੇ ਸਾਰੇ ਹੋਏ ਇਕੱਤਰ, ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੋ ਹੋਵੋ ਜੋਰੀ, ਗੁਰਮੁਖ ਬੈਸੋ ਸਭਾ ਵਿਛਾਏ। ਹਉਮੈ ਤੇ ਹੰਕਾਰ ਛੱਡੀਏ, ਹਉਮੈ ਤੇ ਹੰਕਾਰ ਛੱਡੀਏ, ਮੈਂ ਛੱਡੀਏ ਔਰ ਮੈਂ ਛੱਡ ਕੇ ਤੇ ਖਾਲਸਾ ਪੰਥ ਨੂੰ ਸਮਰਪਿਤ ਹੋਈਏ ਤੇ ਉਹੋ ਹੀ ਨਾਅਰਾ ਦਈਏ, ਪੰਥ ਵਸੈ ਮੈਂ ਉਜੜਾਂ ਮਨ ਚੌਕ ਹਨੇਰਾ। ਅੱਜ ਉਹ ਨਿੱਜ ਪ੍ਰਸਤੀ ਦਾ ਜਿਹੜਾ ਹੈ ਨਾ ਉਹ ਦੌਰ ਚੱਲ ਪਿਆ, ਪਰ ਸਿੱਖ ਕਦੇ ਨਿੱਜ ਪ੍ਰਸਤੀ 'ਚ ਪਿਆ ਨਹੀਂ ਸੀ। ਸਿੱਖ ਨੂੰ ਅੱਜ ਵੀ ਨਹੀਂ ਪੈਣਾ ਚਾਹੀਦਾ ਔਰ ਸੁਹਿਰਦ ਬੰਦਿਆਂ ਦਾ ਇੱਕ ਸਮੂਹ ਇਕੱਠਾ ਹੋਵੇ, ਅਕਾਲ ਤਖਤ ਸਾਹਿਬ ਦੀ ਤਾਬਿਆ ਇਹ ਨਿਸ਼ਾਨ 'ਤੇ ਸਾਰਿਆਂ ਨੂੰ ਇਕੱਠੇ ਕਰੇ।
ਸੋ ਭਾਈ ਸਾਹਿਬ, ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਕੋਰਟ ਹੈ ਅਤੇ ਸਿੱਖਾਂ ਦੇ ਸਿਰਮੌਰ ਜਿਹੜੀ ਸਿੱਖ ਸ਼ਖਸੀਅਤ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਨੇ, ਫਸੀਲ ਤੋਂ ਖੜ੍ਹ ਕੇ ਜਿਹੜੀ ਸੰਦੇਸ਼ ਦਿੰਦੇ ਆ, ਉਹ ਸਾਰੀ ਸਿੱਖ ਕੌਮ ਦੇ ਲਈ ਹੁੰਦਾ, ਇੱਕ ਸੁਪਰੀਮ ਕੋਰਟ ਦੇ ਔਡਰ ਦੇ ਬਰਾਬਰ ਹੁੰਦਾ ਕਿ ਸਿੱਖਾਂ ਨੂੰ ਜੋ ਸੰਦੇਸ਼ ਮਿਲਿਆ ਉਸ 'ਤੇ ਪਹਿਰਾ ਦੇਣਾ। ਪਰ ਅੱਜ ਜਿਹੜਾ ਫਸੀਲ ਤੋਂ ਸੰਦੇਸ਼ ਦਿੱਤਾ ਨਹੀਂ ਗਿਆ, ਕੀ ਕਾਰਨ ਮੰਨਦੇ ਹੋ?
ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਫਤਿਹ ਬੁਲਾਉਣੀ ਚਾਹੀਦੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜੀ ਗੱਲ, ਸ਼੍ਰੀ ਅਕਾਲ ਤਖਤ ਸਾਹਿਬ ਦੀ ਕਿਸੇ ਵੀ ਦੁਨਿਆਵੀ ਕੋਰਟ ਦੇ ਨਾਲ ਤੁਲਨਾ ਨਹੀਂ ਹੋ ਸਕਦੀ। ਸੁਪਰੀਮ ਕੋਰਟ ਦੀ ਇੱਕ ਹੱਦ ਹੈ, ਅਕਾਲ ਤਖਤ ਦੀ ਕੋਈ ਹੱਦ ਨਹੀਂ, ਅਕਾਲ ਦੀ ਕੋਈ ਹੱਦ ਨਹੀਂ ਹੁੰਦੀ। ਅਤੇ ਜਿੱਧਰ ਤੱਕ ਸੰਦੇਸ਼ ਦੀ ਗੱਲ ਆਉਂਦੀ ਹੈ, ਮੈਂ ਸਮਝਦਾ ਹਾਂ ਕਿ ਇੱਕ ਗਲਤ ਵਿਧੀ ਵਿਧਾਨ ਦੇ ਨਾਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਉਹ ਜਥੇਦਾਰ ਦੇ ਅਹੁਦੇ ਤੋਂ ਲਾਹਿਆ ਗਿਆ, ਜਿਨ੍ਹਾਂ ਕਰਕੇ ਬਹੁਤ ਵੱਡਾ ਇੱਕ ਰੋਸ ਸਿੱਖ ਸੰਗਤ ਦੇ ਮਨਾਂ ਦੇ ਵਿੱਚ ਸੀ ਅਤੇ ਇੱਕ ਗੈਰ ਸਿਧਾਂਤਕ ਤਰੀਕੇ ਦੇ ਨਾਲ ਨਵੇਂ ਜਥੇਦਾਰ ਜਿਹੜੇ ਨੇ ਉਹ ਲਾਏ ਗਏ। ਵਿਅਕਤੀਗਤ ਤੌਰ 'ਤੇ ਸਾਡੀ ਉਹਨਾਂ ਦੇ ਨਾਲ ਕੋਈ ਉਹਨਾਂ ਦਾ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ ਅਸੀਂ ਕਰਦੇ, ਪਰ ਸਿੱਖ ਨੂੰ ਜਿਹੜਾ ਇਹ ਉਹ ਵਿਅਕਤੀਗਤ ਤੌਰ ਤੋਂ ਜ਼ਿਆਦਾ ਪਿਆਰਾ ਅਕਾਲ ਤਖਤ ਹੈ, ਅਕਾਲ ਤਖਤ ਦੀ ਮਰਿਆਦਾ ਹੈ, ਅਤੇ ਜੇ ਇਸ ਮਰਿਆਦਾ ਦੇ ਹਿਸਾਬ ਦੇ ਨਾਲ ਜਥੇਦਾਰ ਸਾਹਿਬ ਦੀ ਨਿਯੁਕਤੀ ਹੋਣੀ ਚਾਹੀਦੀ ਸੀ, ਉਹ ਕਿਸੇ ਕਰਕੇ ਉਹ ਨਹੀਂ ਹੋ ਸਕੀ, ਜਿਹਦੇ ਕਰਕੇ ਸਾਡੇ ਮਨਾਂ ਦੇ ਵਿੱਚ ਵੀ ਰੋਸ ਹੈ। ਅਤੇ ਅਸੀਂ ਇਹ ਗੱਲ ਚਾਹੁੰਦੇ ਹਾਂ ਕਿ ਅਗਾਂਹ ਤੋਂ ਜੋ ਵੀ ਨਿਯੁਕਤੀ ਹੋਵੇ ਉਹ ਇੱਕ ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਹੋਵੇ, ਤਾਂ ਕਿ ਹਰ 6 ਜੂਨ ਨੂੰ ਜੋ ਅਸੀਂ ਇੱਧਰ ਸੰਦੇਸ਼ ਸਰਵਣ ਕਰਦੇ ਆ ਰਹੇ ਹਾਂ, ਐਤਕੀ ਵੀ ਹੋਣਾ ਚਾਹੀਦਾ ਸੀਗਾ, ਪਰ ਚਲੋ ਜੋ ਮੈਂ ਤੁਹਾਨੂੰ ਕਾਰਨ ਦੱਸੇ ਉਹ ਜਾਇਜ਼ ਕਾਰਨ ਨੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਇਹ ਦਿਹਾੜੇ ਮਨਾਉਣ ਦਾ ਤਾਂ ਫਾਇਦਾ ਹੈ ਕਿ ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਸਮਝਾ ਕਰੋ। ਸਾਡਾ ਹੁਣ ਫਰਜ਼ ਬਣਦਾ ਹੈ ਕਿ ਜੋ ਸ਼ਹੀਦਾਂ ਦਾ ਡੁੱਲ੍ਹਿਆ ਖੂਨ ਆ ਉਹਦੀ ਲਾਜ ਤਾਂ ਹੁਣ ਆਉਣ ਵਾਲੀ ਅਗਾਂਹ ਅਗਲੀਆਂ ਪੀੜ੍ਹੀਆਂ ਨੇ ਰੱਖਣੀ ਹੁੰਦੀ। ਸ਼ਹੀਦ ਤਾਂ ਕਰ ਗਏ ਜੋ ਕੰਮ ਉਹਨਾਂ ਨੇ ਕਰਨਾ ਸੀ।
ਅਤੇ ਜੋ ਉਹ ਕਰ ਗਏ ਨੇ ਉਹ ਰੈਪਲੀਕੇਟ ਕਰਨਾ ਬਹੁਤ ਔਖਾ, ਪਰ ਉਹਦੇ ਤੋਂ ਸੇਧ ਲੈ ਕੇ ਅਤੇ ਅਗਾਂਹ ਆਪਦਾ ਭਵਿੱਖ ਸਿਰਜਣਾ ਜਾਂ ਉਹਨੂੰ ਬਿਹਤਰ ਕਰਨਾ, ਸੁੰਦਰ ਕਰਨਾ, ਉਹ ਸਾਡੇ ਹੱਥ ਹੁੰਦਾ। ਸੋ ਬਜਾਏ ਕਿ ਆਪਾਂ ਵਿਅਕਤੀਗਤ ਵਖਰੇਵਿਆਂ ਨੂੰ ਫਰੋਲਦੇ ਫਿਰੀਏ, ਸਾਡਾ ਇਹ ਫਰਜ਼ ਬਣਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਇੱਕ ਹੋ ਕੇ, ਇੱਕ ਨਿਸ਼ਾਨ ਸਾਹਿਬ ਹੇਠ ਉਹਨਾਂ ਹੇਠ ਆ ਕੇ ਅਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਲੀਡਰ ਮੰਨ ਕੇ ਚੱਲੀਏ। ਉਹਨਾਂ ਨਾਲ ਤਾਂ ਕੋਈ ਵਖਰੇਵੇ ਨਹੀਂ ਹੈ ਸਾਡੇ। ਸੋ ਨੌਜਵਾਨਾਂ ਨੂੰ ਵੀ ਮੈਂ ਬੇਨਤੀ ਅਤੇ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਪਾਂ ਦੋ ਚੀਜ਼ਾਂ ਦੇ ਨਾਲ ਆਪਦੇ ਆਪ ਨੂੰ ਲੈਸ ਕਰੀਏ ਜੀ, ਇੱਕ ਗੁਰਬਾਣੀ ਦੇ ਨਾਲ ਅਤੇ ਇੱਕ ਇਤਿਹਾਸ ਦੇ ਨਾਲ। ਇਹ ਦੋਵੇਂ ਚੀਜ਼ਾਂ ਪੈਰਲਲ ਚੱਲਦੀਆਂ ਨੇ, ਕਿਉਂਕਿ ਜੋ ਅਸੀਂ ਇਤਿਹਾਸ ਦੇ ਵਿੱਚ ਕਰਮ ਕਮਾਏ ਨੇ ਸਾਡੇ ਵੱਡੇ ਵਡੇਰਿਆਂ ਨੇ, ਜੋ ਅਸੀਂ ਅਰਦਾਸ ਪੜ੍ਹਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਚੜ੍ਹੇ, ਉਹਦੇ ਵਿੱਚ ਇਹਨਾਂ ਸਿੰਘਾਂ ਦਾ ਵੀ ਇਤਿਹਾਸ ਆਉਂਦਾ ਹੈ ਕਿ ਜਿਨ੍ਹਾਂ ਧਰਮ ਨਾ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਅਤੇ ਗੁਰੂ ਧਾਮਾਂ ਦੀ ਰਾਖੀ ਦੇ ਲਈ ਸ਼ਹੀਦੀਆਂ ਪ੍ਰਾਪਤ ਕੀਤੀ। ਸੋ ਉਹ ਕੀਤੀਆਂ ਉਹਨਾਂ ਨੇ ਆ, ਇਤਿਹਾਸ ਉਹਨਾਂ ਨੇ ਸਿਰਜਿਆ ਜਿਨ੍ਹਾਂ ਨੇ ਗੁਰਬਾਣੀ 'ਤੇ ਪਹਿਰਾ ਦਿੱਤਾ ਸੀ, ਜਿਨ੍ਹਾਂ ਦਾ ਜੀਵਨ ਗੁਰਬਾਣੀ ਨਾਲ ਸ਼ਿੰਗਾਰਿਆ ਹੋਇਆ ਸੀ। ਸੋ ਮਨ ਨੂੰ ਗੁਰਬਾਣੀ ਦੇ ਨਾਲ ਅਤੇ ਤਨ ਨੂੰ ਪੰਜਾਂ ਕਕਾਰਾਂ ਨਾਲ ਸ਼ਿੰਗਾਰ ਕੇ ਪੂਰਨ ਤੌਰ ਦੇ ਉੱਤੇ ਗੁਰੂ ਕੇ ਖਾਲਸੇ ਸਜੀਏ। ਜੋ ਸਾਡੇ ਬਤੌਰ ਖਾਲਸਾ ਫਰਜ਼ ਬਣਦੇ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਪੁੱਤਰ ਹੋਣ ਦੇ ਨਾਤੇ ਜੋ ਸਾਡੇ ਫਰਜ਼ ਬਣਦੇ ਨੇ, ਉਹ ਅਸੀਂ ਅਦਾ ਕਰੀਏ। ਅਤੇ ਪੰਥ ਵਸੈ ਮੈਂ ਉਜੜਾਂ ਮਨ ਚਾਉ ਘਨੇਰਾ, ਬਜਾਏ ਕਿ ਜੋ ਅਸੀਂ ਅੱਜ ਕਰਦੇ ਪਏ ਹਾਂ ਕਿ ਸਾਡੇ ਵਿਅਕਤੀਗਤ ਜੋ ਇੰਟਰਸਟਸ ਨੇ ਉਹ ਵਸਣ 'ਤੇ ਪਿੱਛੇ ਪੰਥ ਉਜੜਦਾ ਰਹੇ। ਇਸ ਜਿਹੜਾ ਇੱਕ ਛੋਟਾ ਮਾਈਂਡਸੈਟ ਹੈ, ਇਹਦੇ ਚੋਂ ਨਿਕਲਣਾ ਪਏਗਾ। ਪੰਥ ਦੇ ਭਲੇ ਦੇ ਲਈ ਇੱਕ ਸਾਂਝੇ ਪਲੇਟਫਾਰਮ 'ਤੇ ਆਉਣਾ ਪਏਗਾ ਅਤੇ ਆਪਦੇ ਪੰਜਾਬ ਦੇ ਲਈ ਆਉਣਾ ਪਏਗਾ। ਇਹ ਸਾਡੀ ਹੋਮਲੈਂਡ ਹੈ, ਇਹਦੇ ਲਈ ਆਉਣਾ ਪਏਗਾ। ਸੋ ਇਸ ਕਰਕੇ ਇਹ ਸਾਰੇ ਇਤਿਹਾਸ ਦੇ ਜੇ ਅਸੀਂ ਵਾਰਸ, ਕਰਮੀ ਵਾਰਸ ਬਣਨਾ ਚਾਹੁੰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਓਟ ਦੇ ਨਾਲ ਅਤੇ ਇਤਿਹਾਸ ਦੇ ਗਿਆਨ ਤੋਂ ਆਪਾਂ ਨੂੰ ਕਰਨਾ ਚਾਹੀਦਾ।
ਭਾਈ ਸਾਹਿਬ, ਸਿੱਖ ਪੰਥ ਦੀ ਜਿਹੜੀ ਰਾਜਨੀਤੀ ਹੈ, ਕਿੱਥੇ ਸਥਿਤੀ ਮੰਨਦੇ ਹੋ ਉਹਦੀ, ਕਿੱਥੇ ਆ ਕੇ ਖੜ੍ਹੀ ਹੈ?
ਗੰਦਲੀ ਹੋ ਗਈ ਹੈ ਜੀ। ਇੱਕ ਬਹੁਤ ਹੀ ਸ਼ਾਨਾਮਤੀ ਇਤਿਹਾਸ ਹੈ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ, ਪਰ ਉਹ ਕਿਤੇ ਨਾ ਕਿਤੇ ਇੱਕ ਪਰਿਵਾਰ ਦੇ ਢਾਏ ਚੜ੍ਹ ਗਈ। ਜਿਸ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਪੰਥਕ ਸੋਚ ਵਾਲੇ ਪਰਿਵਾਰਾਂ ਨਾਲ ਨਫ਼ਰਤ ਕੀਤੀ, ਉਹਨਾਂ ਨੂੰ ਸਪਰੈਸ ਕੀਤਾ, ਗੱਲ ਨਾ ਸੁਣੀ ਅਤੇ ਸਹਿਜੇ ਸਹਿਜੇ ਸ਼੍ਰੋਮਣੀ ਵੀ ਗਵਾ ਲਿਆ ਅਤੇ ਅਕਾਲੀ ਵੀ ਗਵਾ ਲਿਆ, ਇੱਕ ਮਾਮੂਲੀ ਦਲ ਬਣ ਕੇ ਰਹਿ ਗਿਆ। ਸ਼੍ਰੋਮਣੀ ਦਾ ਮਤਲਬ ਹੁੰਦਾ ਹੈ ਸ੍ਰੇਸ਼ਟ, ਨਿਆਬ, ਸਭ ਤੋਂ ਉੱਚਾ। ਜਿਹੜਾ ਤਾਜ 'ਚ ਸਭ ਤੋਂ ਵੱਡਾ ਅਤੇ ਉੱਚਾ ਹੀਰਾ ਲਾਇਆ ਜਾਂਦਾ, ਉਹਨੂੰ ਸ਼੍ਰੋਮਣੀ ਹੀਰਾ ਕਹਿੰਦੇ ਨੇ। ਉਹ ਡੈਫੀਨੇਸ਼ਨ ਆ ਸ਼੍ਰੋਮਣੀ ਦੀ। ਅਕਾਲੀ ਉਹ ਹੈ ਜੀ ਜੋ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਹੈ, ਗੁਰਬਾਣੀ ਦੇ ਉੱਤੇ ਪਹਿਰਾ ਦਿੰਦਾ ਹੈ, ਅਕਾਲ ਤਖਤ ਦੇ ਅਧੀਨ ਹੈ, ਨਾ ਕਿ ਅਕਾਲ ਤਖਤ ਨੂੰ ਆਪਣਾ ਇੱਕ ਸਾਧਨ ਬਣਾਉਂਦਾ ਆਪਣੇ ਮਨੋਰਥਾਂ ਨੂੰ ਪੂਰੇ ਕਰਨ ਦੇ ਲਈ। ਸੋ ਜਦੋਂ ਸ਼੍ਰੋਮਣੀ ਅਤੇ ਨਾਲੇ ਅਕਾਲੀ ਦੀ ਡੈਫੀਨੇਸ਼ਨ ਤੋਂ ਵਿੱਚੋਂ ਇਹ ਲੋਕ ਨਿਕਲ ਗਏ ਜਿਹੜੇ ਕਾਬਜ ਹੋਏ ਸਨ, ਤੇ ਅੱਜ ਇਹਨਾਂ ਦਾ ਵੀ ਮਹਾਰਾਜ ਨੇ ਖੁਰਾ ਖੋਜ ਜਿਹੜਾ ਮਿਟਾ ਦਿੱਤਾ ਹੈ। ਅੱਜ ਲੋੜ ਤਾਂ ਹੈ ਉਸ ਅਕਾਲੀ ਦਲ ਨੂੰ ਰਿਵਾਈਵ ਕਰਨ ਦੀ, ਸ਼੍ਰੋਮਣੀ ਅਕਾਲੀ ਦਲ ਨੂੰ, ਜਿਹਦੇ ਜਥੇਦਾਰਾਂ ਚੋਂ, ਜਿਹਦੇ ਪ੍ਰਧਾਨਾਂ, ਜਿਹਦੇ ਮੈਂਬਰਾਂ ਦੇ ਵਿੱਚੋਂ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਕਰਮ ਝਲਕਦੇ ਹੋਣ, ਉਹਨਾਂ ਦੇ ਕਰਮਾਂ ਦੇ ਵਿੱਚੋਂ ਉਹ ਸੋਚ ਝਲਕਦੀ ਹੋਏ, ਅਕਾਲੀ ਮਹਿਕ ਆਉਂਦੀ ਹੋਏ, ਅਕਾਲੀ ਸੋਚ ਦੀ, ਅਕਾਲੀ ਉਹਨਾਂ ਦਾ ਰੂਪ ਹੋਵੇ, ਅਕਾਲੀ ਉਹਨਾਂ ਦੀ ਬੋਲ ਹੋਣ, ਅਕਾਲੀ ਉਹਨਾਂ ਦੀ ਸੋਚ ਹੋਵੇ, ਉਹ ਹੈ ਅਕਾਲੀ ਦਲ। ਸਿਰਫ ਨਾਂ ਰੱਖਣ ਦੇ ਨਾਲ ਕੱਖ ਨਹੀਂ ਹੁੰਦਾ, ਉਹਦੇ 'ਤੇ ਕਰਮੀ ਰੂਪ 'ਚ ਪਹਿਰਾ ਵੀ ਤੇ ਉਹ ਕਰੈਕਟਰ ਤੇ ਕਿਰਦਾਰ, ਉਹ ਕੱਦ ਕਾਠ ਚਾਹੀਦਾ ਕਿਰਦਾਰ ਦਾ, ਉਹ ਹੋਣਾ ਚਾਹੀਦਾ। ਅੱਜ ਪੰਥ ਦੇ ਵਿੱਚ, ਸਮੂਹ ਪੰਜਾਬ ਦੇ ਵਿੱਚ ਲੋਕਾਂ ਦੀ ਇਹ ਡਿਮਾਂਡ ਹੈ ਕਿ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਉਹ ਸ਼੍ਰੋਮਣੀ ਅਕਾਲੀ ਦਲ ਤਾਂ ਹੋਵੇ, ਪਰ ਹੋਵੇ ਉਹ ਜਿਹੜੀ ਸੰਘਰਸ਼ ਕਰਕੇ ਬਣਾਈ ਸੀ, ਨਾ ਕਿ ਉਹ ਜਿਹਦੇ 'ਤੇ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ ਸੀ। ਉਸੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਵੀ ਜਿਹੜਾ ਹੈ, ਤੇ ਇਸੇ ਦੇ ਨਾਲ ਹੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ ਉਹ ਵੀ ਮੁੜ ਤੋਂ ਜਿਹੜੀ ਆ ਬਹਾਲ ਜਿਹੜੀ ਕੀਤੀ ਜਾ ਸਕਦੀ।
ਭਾਈ ਸਾਹਿਬ, 2 ਦਸੰਬਰ ਨੂੰ ਜਿਹੜਾ ਫਸੀਲ ਤੋਂ ਫੈਸਲਾ ਆਉਂਦਾ ਕਿ ਸਾਰੇ ਅਕਾਲੀ ਦਲ ਨੇ ਜਿਹੜੇ ਉਹਨਾਂ ਨੂੰ ਇਕੱਠਾ ਕੀਤਾ ਜਾਵੇ, ਚਾਹੇ ਉਹ ਬਾਦਲ ਧੜਾ, ਚਾਹੇ ਮਾਨ ਧੜਾ, ਚਾਹੇ ਫਿਰ ਜਿਹੜਾ ਭਾਈ ਅੰਮ੍ਰਿਤਪਾਲ ਨੇ ਉਹਨਾਂ ਦਾ ਧੜਾ, ਕਹਿੰਦੇ ਸਾਰੇ ਅਕਾਲੀ ਦਲ ਨੂੰ ਜਿਹੜਾ ਉਹ ਇਕੱਠਾ ਕੀਤਾ ਜਾਵੇ। ਤੁਹਾਡੇ ਹਿਸਾਬ ਦੇ ਨਾਲ ਸਾਰੇ ਧੜੇ ਇਕੱਠੇ ਹੋ ਸਕਦੇ ਆ? ਕਿਉਂਕਿ ਭਰਤੀ ਦਾ ਐਲਾਨ ਹੋਇਆ ਸੀ, ਭਰਤੀ ਵੀ ਜਿਹੜੀ ਵੱਖੋ ਵੱਖਰੀ ਸ਼ੁਰੂ ਕਰਤੀ।
ਮੈਂ ਬੇਨਤੀ ਕਰੂੰਗਾ ਜੀ, ਉਹ ਇੱਕ ਇਨਸਿਕਿਉਰਿਟੀ ਦੇ ਵਿੱਚੋਂ ਬਾਦਲ ਦਲ ਵੱਲੋਂ ਭਰਤੀ ਸ਼ੁਰੂ ਕਰਵਾਈ ਗਈ ਸੀ, ਇਨਸਿਕਿਉਰਿਟੀ ਦੇ ਵਿੱਚੋਂ, ਕਿਉਂਕਿ ਪਤਾ ਸੀਗਾ ਕਿ ਸੰਗਤ ਦਾ ਸਾਥ ਨਹੀਂ ਹੈ ਹੁਣ ਨਾਲ, ਤੇ ਜਿਨ੍ਹਾਂ ਨੂੰ ਸੰਗਤ ਨੇ ਪ੍ਰਵਾਨ ਨਹੀਂ ਕੀਤਾ ਉਹਨਾਂ ਨਾਲ ਏਕਾ ਵੀ ਕੋਈ ਨਹੀਂ ਹੁੰਦਾ। ਪਰ ਕਿਉਂਕਿ ਜਿਹੜੇ ਸੰਗਤ 'ਤੇ ਜਿਹੜੀ ਸੰਗਤ ਪੈਰਾਮੀਟਰਾਂ ਦੇ ਉੱਤੇ ਸੰਗਤ ਪਹਿਰਾ ਦੇ ਰਹੀ ਹੈ, ਉਹਨਾਂ ਪੈਰਾਮੀਟਰਾਂ ਦੇ ਉੱਤੇ ਤਾਂ ਘੱਟੋ ਘੱਟ ਆਪਾਂ ਖੜੋਈਏ ਨਾ। ਸੋ ਜਿਹੜੇ ਪੈਰਾਮੀਟਰ ਗੁਰੂ ਗ੍ਰੰਥ ਸਾਹਿਬ ਤੋਂ ਆਉਂਦੇ ਨੇ, ਜਿਹੜੇ ਪੈਰਾਮੀਟਰ ਸਾਡੇ ਇਤਿਹਾਸ ਤੋਂ ਆਉਂਦੇ ਨੇ, ਕੁਰਬਾਨੀਆਂ ਤੋਂ ਆਉਂਦੇ ਨੇ, ਉਹਨਾਂ ਪੈਰਾਮੀਟਰਾਂ 'ਤੇ ਖੜ੍ਹਾ ਹੋਣਾ ਪਏਗਾ, ਫੇਰ ਏਕਾ ਆ। ਅਤੇ ਜੇ ਕੋਈ ਕਹਿੰਦਾ ਹੈ ਕਿ ਅਸੀਂ ਇਹਨਾਂ ਪੈਰਾਮੀਟਰਾਂ ਤੋਂ ਉੱਤੇ ਹਾਂ, ਅਸੀਂ ਗੁਰੂ ਗ੍ਰੰਥ ਤੋਂ ਵੀ ਉੱਤੇ ਹਾਂ, ਗੁਰੂ ਪੰਥ ਤੋਂ ਵੀ ਉੱਤੇ ਹਾਂ, ਫਿਰ ਉੱਧਰ ਏਕਾ ਨਹੀਂ ਹੁੰਦਾ, ਉੱਧਰ ਹੰਕਾਰ ਹੁੰਦਾ, ਅਤੇ ਹੰਕਾਰ ਦੇ ਵਿੱਚ ਏਕੇ ਨਹੀਂ ਹੁੰਦੇ। ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਜਿਹੜੇ ਅਕਾਲੀ ਸੋਚ ਵਾਲੇ ਅੱਜ ਵੀ ਸੱਜਣ ਨੇ, ਜੋ ਆਪਣੇ ਪੰਥ ਦਾ ਦਰਦ ਆਪਣੇ ਹਿਰਦੇ 'ਚ ਲੈ ਕੇ ਬੈਠੇ ਨੇ, ਉਹ ਇੱਕ ਪਲੇਟਫਾਰਮ 'ਤੇ ਆਉਣ, ਜਿਹੜੀ ਵੀ ਜਥੇਬੰਦੀ ਹੈ ਇਹ ਕੋਈ, ਕਿਉਂਕਿ ਕਿਸੇ ਦੇ ਨਾਲ ਕਿਸੇ ਦਾ ਪੈਲੀ ਬੰਨੇ ਦਾ ਕੋਈ ਐਸਾ ਰੌਲਾ ਨਹੀਂ ਹੈ। ਸਿਧਾਂਤ ਤੋਂ ਥਿੜਕਿਆਂ ਨੂੰ ਪੰਥ ਨੇ ਨਕਾਰ ਦਿੱਤਾ। ਸੋ ਜਿਹੜੇ ਸਿਧਾਂਤਕ ਰੂਪ ਦੇ ਵਿੱਚ ਜਿਹੜੇ ਸਿਧਾਂਤ ਦੇ ਨਾਲ ਲੈਸ ਨੇ ਅਤੇ ਅਕਾਲੀ ਸੋਚ ਵਾਲੇ ਨੇ, ਅਕਾਲੀ ਕਰਮ ਵਾਲੇ ਨੇ, ਜਿਨ੍ਹਾਂ ਦੀ ਵਫਾ ਗੁਰੂ ਗ੍ਰੰਥ ਅਤੇ ਗੁਰੂ ਪੰਥ ਨਾਲ ਬੱਝੀ ਹੋਈ ਹੈ, ਆਪਣੇ ਨਿੱਜੀ ਸਵਾਰਥ ਨਾਲ ਨਹੀਂ, ਉਹ ਇੱਕ ਪਲੇਟਫਾਰਮ 'ਤੇ ਆਪਾਂ ਆਈਏ। ਕਿਉਂਕਿ ਅੱਜ ਮਸਲੇ ਜਿਹੜੇ ਹੱਲ ਕਰਨ ਵਾਲੇ ਉਹ ਜ਼ਿਆਦਾ ਨੇ, ਜਿਹੜੇ ਹੱਲ ਹੋਏ ਨੇ ਉਹ ਤਾਂ ਬਹੁਤ ਹੀ ਘੱਟ ਨੇ, ਉਹ ਤਾਂ ਉਂਗਲਾਂ 'ਤੇ ਬੰਦਾ ਗਿਣ ਲਏ। ਸੋ ਇਸ ਕਰਕੇ ਆਪਦੇ ਭਵਿੱਖ ਲਈ ਆਪ ਚਿੰਤਤ ਹੋਣਾ ਪਵੇਗਾ, ਅਤੇ ਆਪ ਤੋਂ ਮਤਲਬ ਹੈ ਕੌਮ ਦੇ, ਕਿਉਂਕਿ ਜਿੱਥੇ ਇੱਕ ਗੁਰੂ ਕਾ ਸਿੱਖ ਆਪ ਕਹਿੰਦਾ ਹੈ, ਆਪ ਦਾ ਮਤਲਬ ਕੌਮ ਹੀ ਹੁੰਦਾ, ਆਪਣੇ ਕੌਮ ਨੂੰ ਆਪਣਾ ਪਰਿਵਾਰ, ਪੰਥ ਨੂੰ ਪਰਿਵਾਰ ਮੰਨਦਾ ਹੈ। ਸੋ ਆਪਦੇ ਪਰਿਵਾਰ ਲਈ, ਆਪਦੇ ਪੰਥ ਲਈ, ਪੰਜਾਬ ਲਈ, ਆਪਣੇ ਧਰਮ ਲਈ ਅਤੇ ਆਪਣੇ ਭਵਿੱਖ ਲਈ, ਜਿਹੜੀ ਨਿੱਕੇ ਨਿੱਕੇ ਬੱਚੇ ਸਾਡੇ ਘਰਾਂ 'ਚ ਨੇ ਉਹਨਾਂ ਦੇ ਭਵਿੱਖ ਦੇ ਲਈ ਕਿਉਂਕਿ ਨੌਜਵਾਨ ਪੀੜ੍ਹੀ ਕਿਸੇ ਵੀ ਕੌਮ ਦੀ ਬੈਕਬੋਨ ਹੁੰਦੀ, ਉਹਦੇ ਲਈ ਚਿੰਤਤ ਹੋਈਏ ਤੇ ਜੋ ਵੀ ਉਹਦਾ ਹੱਲ ਸੁਚੱਜੇ ਢੰਗ ਦੇ ਨਾਲ ਗੁਰਸਿੱਖਾਂ ਵਾਂਗੂ ਕੱਢਿਆ ਜਾ ਸਕਦਾ ਹੈ, ਸਮਾਜਿਕ, ਧਾਰਮਿਕ, ਰਾਜਨੀਤਿਕ ਤੌਰ ਤੇ ਮਜ਼ਬੂਤ ਹੋ ਕੇ ਉਹ ਕੱਢਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਸੋ ਇਹ ਸਨ ਭਾਈ ਮਨਜੀਤ ਸਿੰਘ ਤੇ ਭਾਈ ਚੜ੍ਹਤ ਸਿੰਘ, ਜਿਨ੍ਹਾਂ ਨੇ ਪੰਥ ਦੀ ਗੱਲ ਕੀਤੀ ਹੈ, ਕਿਸ ਤਰ੍ਹਾਂ ਜਿਹੜਾ ਪੰਥ ਨੂੰ ਅੱਗੇ ਲਿਜਾਇਆ ਜਾ ਸਕਦਾ, ਕਿਸ ਤਰ੍ਹਾਂ ਪੰਥ ਦੀ ਜਿਹੜੀ ਰਾਜਨੀਤੀ ਆ ਉਸ ਨੂੰ ਬਿਹਤਰ ਕੀਤਾ ਜਾ ਸਕਦਾ।